ਮਾਘੀ ਦੇ ਮੇਲੇ ਤੇ ਸ੍ਰੀ ਤਖਤੂਪੁਰਾ ਸਾਹਿਬ 'ਚ ਹੋਵੇਗੀ ਅਕਾਲੀ ਦਲ ਦੀ ਵੱਡੀ ਕਾਨਫਰੰਸ।
ਅੱਜ ਜਿਹੜੀ ਇਕੱਤਰਤਾ ਹੋਈ ਆ, ਇਹਦੇ ਵਿੱਚ ਮੈਂ ਬਹੁਤ ਧੰਨਵਾਦੀ ਆ ਸਾਡੇ ਸਤਿਕਾਰਯੋਗ ਸਰਦਾਰ ਤਰਸੇਮ ਸਿੰਘ ਰਤੀਆਂ ਜੀ। ਸਿਹਤ ਠੀਕ ਨਾ ਹੋਣ ਦੇ ਬਾਵਜੂਦ ਵੀ ਮੈਂ ਸਲੂਟ ਹੀ ਕਰਦਾ ਇਹਨਾਂ ਨੂੰ ਕਿ ਪੌੜੀਆਂ ਚੜ੍ਹ ਕੇ ਤੁਰ ਕੇ ਉੱਪਰ ਆਏ ਆ। ਹਾਲਾਂਕਿ ਮੈਂ ਬੇਨਤੀ ਕੀਤੀ ਸੀ ਮੈਂ ਲਿਫਟ ਚਾਲੂ ਕਰਵਾ ਦਿੰਦਾ, ਉਧਰ ਦੀ ਆ ਜਾਇਓ, ਪਰ ਇਹਨਾਂ ਦੇ ਜਿਹੜੀ ਇੱਛਾ ਸ਼ਕਤੀ ਉਹਨੂੰ ਸਲੂਟ ਆ ਵੀ ਪੌੜੀਆਂ ਚੜ੍ਹ ਕੇ ਹਾਜ਼ਰ ਹੋਏ ਆ। ਬਾਕੀ ਛਾਬੜਾ ਜੀ ਬੈਠੇ ਆਪਣੇ ex chairman improvement trust Buta Singh ji, ਬਾਈ ਅਮਰਜੀਤ ਸਿੰਘ ਜੀ, ਆਪਣੇ ਜ਼ਿਲ੍ਹਾ ਪ੍ਰਧਾਨ ਲੰਡੇਕੇ ਸਾਹਿਬ, ਜਿਹੜਾ ਅੱਜ ਆਪਾਂ ਪਹਿਲਾਂ ਵੀ ਵਿਚਾਰ ਕਰਦੇ ਆਂ ਸਾਡੇ ਵੱਡੇ ਭਾਈ ਰਕੇਸ਼ ਤਾਰਾ ਜੀ, ਇਹ ਵੀ ਬਹੁਤ ਪੁਰਾਣੇ ਵਰਕਰ ਆ ਪਾਰਟੀ ਦੇ, ਬਹੁਤ ਇਹਨਾਂ ਨੇ ਵੀ ਸੰਘ ਪਾੜ ਪਾੜ ਕੇ ਪਾਰਟੀ ਦਾ ਪ੍ਰਚਾਰ ਕੀਤਾ, ਸਾਰੀ ਉਮਰ ਹੀ ਸਮਰਪਿਤ ਰਹੇ ਇਹ ਵੀ ਇਸ ਪਾਰਟੀ ਵਾਸਤੇ। ਇਹਨਾਂ ਦਾ ਵੀ ਧੰਨਵਾਦੀ ਆ। ਜਿਹੜਾ ਅੱਜ ਪਾਰਟੀ ਦਾ ਏਜੰਡਾ, ਜਿਹੜਾ ਅੱਜ ਦੀ ਮੀਟਿੰਗ ਦਾ ਏਜੰਡਾ ਪਾਰਟੀ ਵੱਲੋਂ ਆਪਾਂ ਮੀਟਿੰਗ ਰੱਖੀ ਆ, ਉਹ ਸਾਰਾ ਏਜੰਡਾ ਤੁਹਾਨੂੰ ਪ੍ਰਧਾਨ ਜੀ ਦੇਣਗੇ ਸਾਹਿਬ ਅਮਰਜੀਤ ਸਿੰਘ ਜੀ ਲੰਡੇਕੇ, ਕਿਉਂਕਿ ਇਹਨਾਂ ਦੀ ਰਹਿਨੁਮਾਈ ਦੇ ਹੇਠ, ਇਹਨਾਂ ਦੀ ਪ੍ਰਧਾਨਗੀ ਦੇ ਤਹਿਤ ਜਿਹੜੀ ਆਪਣੇ ਤਖਤੂਪੁਰਾ ਮਾਘੀ ਦਾ ਮੇਲਾ ਜਿਹੜਾ ਤਖਤੂਪੁਰਾ ਸਾਹਿਬ ਹੋ ਰਿਹਾ, ਉਹਦੇ 'ਚ ਆਪਾਂ ਜਿਹੜੀ ਸ਼ਮੂਲੀਅਤ ਕਰਨੀ ਆ ਸਾਰਿਆਂ ਨੇ ਗੱਜ ਵੱਜ ਕੇ ਆਪਾਂ ਇਕੱਠ ਕਰਨਾ, ਉਹਦੇ ਸੰਬੰਧ ਦੇ ਵਿੱਚ ਪਹਿਲਾਂ ਮੀਟਿੰਗ ਹੋਈ ਸੀ, ਮੈਂ ਉਹ ਮੀਟਿੰਗ ਦੇ ਵਿੱਚ ਗੈਰ ਹਾਜ਼ਰ ਰਹਿ ਗਿਆ ਸੀ। ਇਹਨਾਂ ਨੇ ਸਾਰਾ ਵਿਚਾਰ ਵਟਾਂਦਰਾ ਕਰਕੇ ਜਿਹੜੇ ਵੀ ਸੀਨੀਅਰ ਲੀਡਰ ਉੱਥੇ ਇਕੱਠੇ ਹੋਏ ਸੀ, ਇਹਨਾਂ ਨੇ ਇੱਕ ਪਲੈਨਿੰਗ ਬਣਾਈ ਹੋਈ ਹੈ। ਉਹ ਸਾਰੀ ਪਲੈਨਿੰਗ ਤੁਹਾਡੇ ਨਾਲ ਪ੍ਰਧਾਨ ਜੀ ਸਾਂਝੀ ਕਰਨਗੇ। ਮੈਂ ਤਾਂ ਸਿਰਫ ਇਹ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਮੈਂ ਧੰਨਵਾਦੀ ਆ, ਜਿਹੜਾ ਅੱਜ ਠੰਡ ਦੇ ਟਾਈਮ ਤੁਸੀਂ ਟਾਈਮ ਕੱਢ ਕੇ ਆਪਦਾ ਇੱਥੇ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ। ਤੇ ਜਿਹੜੀ ਆਪਣੀ ਤਖਤੂਪੁਰਾ ਸਾਹਿਬ ਦੀ ਮੀਟਿੰਗ ਆ, ਇਹਨੂੰ ਮੀਟਿੰਗ ਨਾ ਕਹੀਏ ਸਹੀ ਮਾਇਨਿਆਂ ਦੇ ਵਿੱਚ ਤਾਂ ਜੇ ਇਹਨੂੰ ਆਪਾਂ ਮੋਗੇ ਜ਼ਿਲ੍ਹੇ ਦਾ ਸਨਮਾਨ ਕਹੀਏ ਤਾਂ ਉਹ ਜਿਹੜੀ ਆ ਗੱਲ ਸਹੀ ਢੁਕਦੀ ਹੋਊਗੀ, ਕਿਉਂਕਿ ਪੰਜਾਬ ਦਾ ਸਾਰਾ ਆਪਣਾ ਸਿੱਖ ਭਾਈਚਾਰਾ ਮਾਘੀ ਮੇਲੇ ਦੇ ਉੱਤੇ ਮੁਕਤਸਰ ਸਾਹਿਬ ਵਿਖੇ ਆਪਾਂ ਮਾਘੀ ਦਾ ਮੇਲਾ ਮਨਾਉਂਦੇ। ਇਹ ਆਪਾਂ ਨੂੰ ਸਾਰਿਆਂ ਨੂੰ ਧੰਨਵਾਦੀ ਹੋਣਾ ਚਾਹੀਦਾ ਹੈ ਜਥੇਦਾਰ ਤੋਤਾ ਸਿੰਘ ਜੀ ਦਾ, ਵਾਹਿਗੁਰੂ ਉਹਨਾਂ ਨੂੰ ਸਵਰਗਾਂ 'ਚ ਵਾਸਾ ਦੇਵੇ। ਉਹਨਾਂ ਦੀ ਸਿਆਣਪ, ਸੂਝ-ਬੂਝ ਤੇ ਉਹਨਾਂ ਦੀ ਮਿਹਨਤ ਦਾ ਸਦਕਾ ਜਿਹੜਾ ਤਖਤੂਪੁਰੇ ਮੇਲਾ ਭਰਨ ਲੱਗਾ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ, ਕਾਨਫਰੰਸਾਂ ਹੋਣ ਲੱਗੀਆਂ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਕਾਨਫਰੰਸਾਂ ਵਾਸਤੇ, ਇਸ ਮੇਲੇ ਵਾਸਤੇ।
ਸੀਟ ਤਿੰਨ ਸੌ ਬਾਰਾਂ ਤੇ ਆ ਗਏ। ਪਤਾ ਨਹੀਂ ਬਾਈ ਹਜ਼ਾਰ ਬੰਦਾ ਅਮਰੀਕਾ ਗਿਆ ਕਿ ਕੈਨੇਡਾ ਗਿਆ ਜਿਹੜਾ ਅਕਾਲੀ ਦਲ ਨੂੰ ਪਹਿਲਾਂ ਵੋਟ ਪਾ ਗਿਆ। ਕੀ ਹੋਇਆ? ਪੁਰਾਣੇ ਪਿੱਛੇ ਛੱਡਤੇ, ਨਵੇਂ ਅੱਗੇ ਲਿਆਂਦੇ। ਪੁਰਾਣੇ ਕਹਿੰਦੇ ਠੀਕ ਹੈ, ਮੁੰਡੇ ਖੁੰਡੇ ਕੰਮ ਕਰਨਗੇ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਬਜ਼ੁਰਗਾਂ ਦੀ ਸਲਾਹ ਤੋਂ ਬਿਨਾਂ ਗੱਲ ਨਹੀਂ ਬਣਨੀ। ਅਗਲੇ ਤਾਂ ਬਾਬੇ ਨੂੰ ਬੋਰੀ 'ਚ ਪਾ ਕੇ ਬਰਾਤ ਵੀ ਲੈ ਗਏ ਸੀ।
ਅਕਾਲੀ ਦਲ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਕੀ ਏਜੰਡਾ ਸੀਗਾ ਜੀ, ਕਿਸ ਮਕਸਦ ਲੈ ਕੇ ਮੀਟਿੰਗ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਏਜੰਡਾ ਸੀ ਮਾਘੇ ਮਾਘੀ ਦਾ ਤਖਤੂਪੁਰਾ ਸਾਹਿਬ ਹੋਣ ਵਾਲਾ ਜਿਹੜਾ ਮੇਲਾ, ਉਹਦੇ 'ਚ ਹੁੰਮ ਹਮਾ ਕੇ ਸਾਰੀ ਸੰਗਤ ਦੇ ਪਹੁੰਚਣ ਵਾਸਤੇ ਅੱਜ ਵਿਉਂਤ ਕੀਤੀ ਆ, ਵਿਚਾਰ ਵਟਾਂਦਰਾ ਕੀਤਾ। ਜੋ ਵੀ ਉੱਥੇ ਡਿਊਟੀਆਂ ਲੱਗਣੀਆਂ ਇੱਥੋਂ ਸੰਗਤ ਨੂੰ ਲਿਜਾਣ ਵਾਸਤੇ ਜਾਂ ਉੱਥੇ ਮੇਲੇ ਵਾਸਤੇ, ਉਹ ਸਾਰਾ ਵਿਚਾਰ ਵਿਮਰਸ਼ ਅੱਜ ਕੀਤਾ ਗਿਆ। ਅੱਜ ਮੀਟਿੰਗ ਦੇ ਵਿੱਚ ਸਾਰੇ ਅਹੁਦੇਦਾਰ ਵਿਧਾਨ ਸਭਾ ਹਲਕਾ ਮੋਗੇ ਦੇ, ਜ਼ਿਲ੍ਹਾ ਜਥੇਬੰਦੀ, ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇ ਕੇ, ਸਾਡੇ ਸਰਕਲ ਪ੍ਰਧਾਨ ਸਾਹਿਬਾਨ ਸਰਦਾਰ ਤਰਸੇਮ ਸਿੰਘ ਜੀ ਰਤੀਆਂ, ਸ਼੍ਰੋਮਣੀ ਕਮੇਟੀ ਮੈਂਬਰ, ਸਾਰੇ ਸੀਨੀਅਰ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ ਅੱਜ ਇਹ ਮੀਟਿੰਗ ਦੇ ਵਿੱਚ ਇਕੱਠੇ ਸੀ। ਸਾਰਿਆਂ ਨੇ ਆਪਸ ਵਿੱਚ ਵਿਚਾਰ ਵਿਮਰਸ਼ ਕਰਕੇ ਤਹੱਈਆ ਕੀਤਾ ਕਿ ਹਰੇਕ ਬੂਥ ਮਗਰ ਦਸ ਬੰਦੇ ਜਿਹੜੇ ਆ ਉਹ ਲਾਏ ਜਾਣਗੇ, ਚਾਹੇ ਉਹ ਕਾਰਾਂ ਰਾਹੀਂ ਉੱਥੇ ਪਹੁੰਚਣ ਤਖਤੂਪੁਰਾ ਸਾਹਿਬ ਤੇ ਚਾਹੇ ਬੱਸ, ਜਿਵੇਂ ਕਿਸੇ ਪਿੰਡ ਦੇ ਤਿੰਨ ਚਾਰ ਬੂਥ ਆ, ਉੱਥੇ ਬੰਦੇ ਵੱਧ ਹੋ ਜਾਂਦੇ ਤਾਂ ਉੱਥੇ ਬੱਸ ਰਾਹੀਂ, ਚਾਹੇ ਮਿੰਨੀ ਬੱਸ ਚਾਹੇ ਵੱਡੀ ਬੱਸ, ਜਿਹੜੀ ਵੀ ਚਾਹੀਦੀ ਉਹ ਲੈ ਕੇ ਆਪਦਾ ਵੱਧ ਤੋਂ ਵੱਧ ਇਕੱਠ ਜਿਹੜਾ ਉਹ ਮਾਘੀ ਦਾ ਜਿਹੜਾ ਮੇਲਾ ਤਖਤੂਪੁਰਾ ਸਾਹਿਬ ਵਿਖੇ ਪੰਦਰਾਂ ਤਰੀਕ ਨੂੰ ਉੱਥੇ ਜਿਹੜਾ ਇਕੱਠ ਆ ਉਹਦੇ 'ਚ ਹੁੰਮ ਹਮਾ ਕੇ ਪਹੁੰਚਣ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉੱਥੇ ਆ ਰਹੇ ਆ, ਉਹ ਸੰਬੋਧਨ ਕਰਨਗੇ ਸਮੂਹ ਸੰਗਤ ਨੂੰ। ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਧਾਰਮਿਕ ਲੀਡਰਸ਼ਿਪ ਉੱਥੇ ਜਿਹੜੀ ਆ ਸਮੂਹ ਸੰਗਤ ਨੂੰ ਜਿਹੜੀ ਸੰਬੋਧਨ ਕਰੂਗੀ।
ਜਿਵੇਂ ਮੁਕਤਸਰ ਦੇ ਵਿੱਚ ਮਾਘੀ ਦੇ ਮੇਲੇ ਤੇ ਕਾਨਫਰੰਸ ਹੁੰਦੀ ਸੀ, ਭਰਵਾਂ ਹੁੰਗਾਰਾ ਮਿਲਦਾ ਸੀ, ਲੱਗਦਾ ਹੈ Moga ਜ਼ਿਲ੍ਹੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੁੰਗਾਰਾ ਮਿਲੇਗਾ?
ਉਮੀਦ ਆ ਜੀ, ਅੱਗੇ ਮਿਲਦਾ ਹੀ ਰਿਹਾ। ਤਖਤੂਪੁਰੇ ਪਹਿਲਾਂ ਵੀ ਕਾਨਫਰੰਸਾਂ ਹੁੰਦੀਆਂ ਰਹੀਆਂ, ਇਸ ਵਾਰ ਵੀ ਪੂਰੀ ਵੱਡੀ ਅਸੀਂ ਕਾਨਫਰੰਸ ਕਰਨ ਦੀ ਪਲੈਨਿੰਗ ਕੀਤੀ ਆ। ਸਾਰੇ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਆ ਉਹਨਾਂ ਨੇ ਚਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਵੇਂ ਜਿਵੇਂ ਅੱਜ Moga ਵਿਧਾਨ ਸਭਾ ਹਲਕੇ ਦੀ ਮੀਟਿੰਗ ਹੋਈ ਆ, ਇਵੇਂ ਚਾਰਾਂ ਵਿਧਾਨ ਸਭਾ ਹਲਕਿਆਂ ਦੀਆਂ ਮੀਟਿੰਗਾਂ ਹੋ ਕੇ ਇਹ ਸਾਰਾ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਉਹਦੇ ਬਾਰੇ ਤੇ ਇਕੱਠ ਬਾਰੇ ਵਿਚਾਰ ਵਿਮਰਸ਼ ਕੀਤੇ ਆ।
ਦੋ ਹਜ਼ਾਰ ਚੌਵੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਨੂੰ ਗਿਣਿਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੀ ਜਿੱਤ ਪ੍ਰਾਪਤ ਕੀਤੀ ਜਾਵੇਗੀ?
ਵਾਹਿਗੁਰੂ ਕਿਰਪਾ ਕਰਨਗੇ, ਅਸੀਂ ਤਾਂ ਸਮਝਦੇ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ ਦੀਆਂ ਲੈ ਕੇ ਜਾਵਾਂਗੇ ਲੋਕ ਸਭਾ ਦੀਆਂ।